ਸਸ਼ੀ ਕਾ ਜਦ ਉਸ ਦੇਖਰੋ 24 7 ਪੰਜਾਬ ਪਟਿਆਲਾ ਪੁਲਿਸ ਨੇ ਸਪਾ ਸੈਂਟਰ ਚਲਾਉਣ ਦੀ ਆੜ ਵਿੱਚ ਇੱਕ ਸੈਕਸ ਰੈਕੇਟ ਵਿਰੁੱਧ ਵੱਡੀ ਕਾਰਵਾਈ ਕੀਤੀ ਹੈ ਦੋ ਸਪਾ ਸੈਂਟਰਾਂ ਤੇ ਛਾਪੇਮਾਰੀ ਦੌਰਾਨ 8 ਵਿਦੇਸ਼ੀ ਸਮੇਤ 16 ਕੁੜੀਆਂ ਤੇ 6 ਮੁੰਡਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਇਸ ਮਾਮਲੇ ਵਿੱਚ ਸਪਾ ਸੈਂਟਰ ਦੇ ਮਾਲਕ ਕਰਮਜੀਤ ਅਤੇ ਜਤਿੰਦਰ ਦੋਵਾਂ ਨੂੰ ਨਾਮਜ਼ਦ ਕੀਤਾ ਗਿਆ ਹੈ ਇਸ ਵੇਲੇ ਪੁਲਿਸ ਵੱਲੋਂ ਮੌਕੇ ਤੇ ਗ੍ਰਿਫਤਾਰ ਕੀਤੇ ਗਏ 24 ਮੁੰਡੇ ਕੁੜੀਆਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਹੈ ਹਾਂਜੀ ਮਾਨਜੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਜਿਹਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਮਾੜੇ ਅੰਸਰਾਂ ਦੇ ਖਿਲਾਫ ਮੁਹਿੰਮਾਂ ਚ ਬਿੜੀਆਂ ਹੋਈਆਂ ਨੇ ਉਹਦੇ ਤਹਿਤ ਕੱਲ ਕਾਰਵਾਈ ਕਰਦੇ ਹੋਏ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਪਟਿਆਲਾ ਸਪੈਸ਼ਲ ਸੈੱਲ ਵੱਲੋਂ ਤੇ ਠਾਨ ਆਰਮਡ ਸਟੇਟ ਦੀ ਪੁਲਿਸ ਪਾਰਟੀ ਵੱਲੋਂ ਇੱਕ ਸਾਨੂੰ ਸਿਕਰਟ ਇਨਫਰਮੇਸ਼ਨ ਮਿਲੀ ਸੀ ਵੀ ਜੋ ਸਪਾ ਸੈਂਟਰਾਂ ਦੀ ਆੜ ਦੇ ਵਿੱਚ ਜਿਸਮ ਫਰੋਸ਼ੀ ਦਾ ਧੰਦਾ ਚਲਾਇਆ ਜਾ ਰਿਹਾ ਤੇ ਦੋ ਸਪਾ ਸੈਂਟਰ ਇੱਕ ਆਰਕਨਾ ਦਾ ਇੱਕ ਸੰਸ਼ਾਈ ਸੰਸ਼ਾਈ ਨਾਂ ਦਾ ਉੱਥੇ ਰੇਡਸ ਕੀਤੀਆਂ ਗਈਆਂ ਜਿੱਥੇ ਕਿ ਇਲੈਗਲ ਐਕਟੀਵਿਟੀਜ਼ ਹੋ ਰਹੀਆਂ ਪਾਈਆਂ ਗਈਆਂ ਤੇ ਜਿਸ ਦੇ ਤਹਿਤ ਉਥੋਂ 16 ਲੜਕੀਆਂ ਤੇ 8 ਲੜਕਿਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਜਿਨ੍ਹਾਂ ਦੇ ਖਿਲਾਫ ਇਮੋਰਲ ਟਰੈਫਿਕ ਐਕਟ ਦੇ ਤਹਿਤ ਥਾਣਾ ਰਪਨ ਸਟੇਟ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਉਹਨਾਂ ਨੂੰ ਹੁਣ ਪੇਸ਼ ਅਦਾਲਤ ਕੀਤਾ ਜਾ ਰਿਹਾ ਸਰ ਫਾਰਨਰ ਕਿੰਨੇ ਨੇ ਜੀ ਕੋਈ ਉਹਦੇ ਚੋਂ 16 ਟੋਟਲ 16 ਲੜਕੀਆਂ ਗ੍ਰਿਫਤਾਰ ਕੀਤੀਆਂ ਗਈਆਂ ਜਿਦੇ ਚੋਂ 8 ਲੜਕੀਆਂ ਥਾਈਲੈਂਡ ਦੀਆਂ ਆਪਣੇ ਆਪ ਨੂੰ ਦੱਸ ਰਹੀਆਂ ਨੇ ਸਰ ਮਾਈਨਰ ਵੀ ਹੈ ਕੋਈ ਜੀ ਨਹੀਂ ਮੇਜਰ ਹੀ ਨੇ ਤਕਰੀਬਨ ਸਰ ਜਿਹੜੇ ਥਾਈਲੈਂਡ ਦੀਆਂ ਲੜਕੀਆਂ ਦੱਸਿਓ ਇੱਥੇ ਲੀਗਲ ਰਹਿ ਰਹੀਆਂ ਨੇ ਕਿਸ ਤਰ੍ਹਾਂ ਉਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਆ ਹੁਣ ਉਹਨਾਂ ਦਾ ਵੀਜ਼ੇ ਵੇਰੇ ਚੈੱਕ ਕਰਾਂਗੇ ਮੈਸੀ ਨਾਲ ਤਾਲਮਿਲ ਕਰਕੇ ਸਾਰਾ ਉਹ ਚੈੱਕ ਕੀਤਾ ਜਾਊਗਾ ਸਰ ਕਦੋਂ ਚੱਲ ਰਿਹਾ ਸੀਗੇ ਇਹ ਇਹ ਹੁਣ ਪਤਾ ਲੱਗਿਆ ਵੀ ਆਨ ਆਫ ਜਾਂ 2-3 ਮਹੀਨਿਆਂ ਤੋਂ ਇਹ ਚਲਾ ਰਹੇ ਸੀਗੇ ਸ਼ਟਰ ਵਗੈਰਾ ਬੰਦ ਕਰਦੇ ਬੰਦ ਰੱਖਦੇ ਸੀਗੇ ਤੇ ਮਤਲਬ ਓਪਨਲੀ ਨਹੀਂ ਸੀ ਚਲਾਉਂਦੇ ਤੇ ਚੋਰੀ ਛੁਪੇ ਚਲਾਉਂਦੇ ਸੀ ਤਾਂ ਹੀ ਸਾਨੂੰ ਕੱਲ ਇਹ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਉਹਦੇ ਤਹਿਤ ਕਾਰਵਾਈ ਅਮਲ ਚ ਲਿਆਂਦੀ ਸਰ ਓਨਰ ਦੇ ਉੱਤੇ ਵੀ ਕਾਰਵਾਈ ਸਰ ਫਰਾਰ ਨੇ ਜੀ ਉਹ ਫਰਾਰ ਨੇ ਉਹ ਮੌਜੂਦ ਨਹੀਂ ਸੀ ਜਦੋਂ ਰੇਡ ਹੋਈਆਂ ਉੱਥੇ ਤੇ ਹੁਣ ਵੀ ਭੱਜੇ ਹੋਏ ਨੇ ਸਾਨੂੰ ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਇੱਕ ਕਰਮਜੀਤ ਸਿੰਘ ਨਾਂ ਇੱਕ ਜਤਿੰਦਰ ਸਿੰਘ ਨਾਂ ਕੋਈ ਰਹਿਣ ਦਾ ਪਤਾ ਲੱਗਿਆ ਜੀ ਕਿੱਥੇ ਰਹਿ ਰਹੀਆਂ ਸੀ ਇਹ ਕੁੜੀਆਂ ਜਿਹੜੀਆਂ ਇਹ ਉੱਥੇ ਇਹਨਾਂ ਨੂੰ ਇਹ ਆਪਣੇ ਸਪਾ ਸੈਂਟਰਾਂ ਦੇ ਉੱਤੇ ਥੱਲੇ ਜਿਵੇਂ ਫਲੋਰ ਤੇ ਇਹਨਾਂ ਨੂੰ ਕਮਰੇ ਵਗੈਰਾ ਮੁਹੱਈਆ ਕਰਾਏ ਹੋਏ ਸੀ ਉੱਥੇ ਇਹਨਾਂ ਨੂੰ ਠਹਿਰ ਦਿੱਤੀ ਹੋਈ ਸੀ ਸਰ ਕੋਈ ਡਰੱਗਸ ਵਗੈਰਾ ਦਾ ਵੀ ਲੱਗਿਆ ਨਹੀਂ ਉਹ ਕੋਈ ਡਰਾਗਾੜੀ ਕੋਈ ਗੱਲ ਨਹੀਂ ਸਾਹਮਣੇ ਜਿਹੜੇ ਮੁੰਡੇ ਫੜੇ ਗਏ ਕਿੱਥੋਂ ਦੇ ਨੇ ਜੀ ਇਹ 24 ਮੁੰਡੇ ਨੇ ਜੀ ਸਾਰਿਆਂ ਲੜਕੇ ਲੜਕੇ ਹੋਰ ਵੀ ਜਗ੍ਹਾ ਤੇ ਇਸ ਤਰ੍ਹਾਂ ਦੀ ਰੇਡ ਹੋਈ ਹੋ ਸਕਦੀ ਸਰ ਸਾਰੇ ਪੂਰੇ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਹੀ ਚੈੱਕ ਰੱਖਿਆ ਜਾਊਗਾ ਜੇ ਕਿਤੇ ਵੀ ਇਲੈਗਲ ਐਕਟੀਵਿਟੀ ਸਪਾ ਸੈਂਟਰਾਂ ਦੇ ਆਰਡ ਦੇ ਵਿੱਚ ਹੁੰਦੀ ਨਜ਼ਰ ਆਈ ਤਾਂ ਉਹਦੇ ਤੇ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੀ ਸਰ ਸਪਾ ਸੈਂਟਰ ਤੋਂ ਇਲਾਵਾ ਘਰਾਂ ਦੇ ਵਿੱਚ ਵੀ ਕਈ ਲੋਕ ਕਰ ਰਹੇ ਨੇ ਉਹਨਾਂ ਦੇ ਵੀ ਕਾਰਵਾਈ ਉਹ ਵੀ ਤੁਸੀਂ ਵੀ ਸ਼ੇਅਰ ਕਰੋ ਅਸੀਂ ਮੈਸੇਜ ਵੀ ਦਿੰਨੇ ਆ ਜੇ ਕਿਸੇ ਨੂੰ ਪਤਾ ਲੱਗਦਾ ਤਾਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੋ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ ਚ ਲਿਆਂਦੇ ਜਾਓ